ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਹੱਥ ਵਾਲਾ।
ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਿੰਤਕੋਟ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪੰਜ ਝੋਟੀਆਂ ਦਿਖਾਉਣੀਆਂ ਵਾ, ਚੰਗੇ ਤਕੜੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ, ਤੇ ਚਾਰ ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰ। ਤੇ ਆਜੋ ਕਰੀਏ ਵੀਰ ਨਾਲ ਗੱਲਬਾਤ ਤੇ ਪੁੱਛੀਏ ਇਹਨਾਂ ਦੀ ਡਿਟੇਲ। ਇੱਧਰ ਨੂੰ ਆਜੋ ਭਾਜੀ।
ਇੱਧਰ ਹੋ ਜਾਓ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਕਿਰਪਾ ਜੀ ਕਿਰਪਾ, ਤੁਸੀਂ ਦੱਸੋ?
ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਹਾਂਜੀ, ਹੋਰ ਸਾਰੇ
ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਬੜੇ ਵਧੀਆ ਜੀ।
ਵਧੀਆ ਹੀ ਚਾਹੀਦਾ।
ਹਾਂਜੀ।
ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਆਪਣਾ ਅਵਤਾਰ ਸਿੰਘ ਜੀ ਤੇ ਪਿੰਡ ਚਿੰਤਕੋਟ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਹਿਸੀਲ ਆਪਾਂ ਨੂੰ ਪੈ ਜਾਂਦੀ ਜੇ ਅਟਾਰੀ।
ਤਹਿਸੀਲ? ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
ਪਚਾਨਵੇਂ ਇੱਕ ਜ਼ੀਰੋ ਇੱਕ ਸੱਠ ਅੱਠ ਤਰਤਾਲੀ।
ਠੀਕ ਹੈ ਜੀ, ਸੱਠ ਅੱਠ ਤਰਤਾਲੀ।
ਹਾਂਜੀ।
ਲਓ ਜੀ, ਬਾਈ ਪੂਰਾ ਖੁਸ਼ ਤੇ ਲਿਆ ਤੇ ਸਾਰੀ ਵੀਡੀਓ ਜੀ ਇਸ ਤਰ੍ਹਾਂ ਆਪਾਂ ਹਾਸੇ ਦਿਖਾਉਣੇ ਆ। ਤੇ ਕਰੀਏ ਸ਼ੁਰੂਆਤ ਜੀ।
ਹੂੰ।
ਠੀਕ, ਹਾਂਜੀ।
ਕੀ?
ਪੂਰਾ ਖੁਸ਼ ਦੇ ਲਿਆ ਵੀਰ। ਤੇ ਬਾਈ ਆ ਪਹਿਲੇ ਨੰਬਰ ਤੇ ਆ ਗਈ ਝੋਟੀ, ਦੱਸਿਓ ਇਹਦੇ ਬਾਰੇ।
ਉਧਰੋਂ ਕਰੀਏ ਸ਼ੁਰੂ,
ਅੱਜ ਢਿੱਲਾ ਢਿੱਲਾ ਨਹੀਂ ਅੱਜ ਥੋੜਾ ਜਿਹਾ?
ਇਹ ਕਿੱਧਰੋਂ
ਉਧਰੋਂ।
ਹੈਂ?
ਕਿੱਧਰੋਂ ਕਹੋਗੇ ਉੱਧਰੋਂ ਕਰ ਦੇਣੇ।
ਮੈਂ ਕਹਿੰਦਾ ਕਾਲਾ ਵੀ ਢਿੱਲਾ ਨਹੀਂ ਚੱਲਣ ਅੱਜ ਥੋੜਾ ਜਿਹਾ?
ਨਹੀਂ ਨਹੀਂ, ਢਿੱਲਾ ਕਿਹੜੀ ਗੱਲੋਂ ਚੱਲਣਾ, ਝੋਨੇ ਝਾਨੇ
ਨਹੀਂ, ਕਾਇਮ ਆ ਪੂਰਾ ਹਨਾ।
ਹੈਂ?
ਲਾਏ ਆ।
ਝੋਨੇ ਲਾਏ ਕਸਰਾਂ ਹੁਣ ਕੱਢਣੀਆਂ ਆਪਾਂ ਇਹਨਾਂ ਚੋਂ।
ਆਹ ਵੇਖੋ ਝੋਟੀ
ਇਹ ਬਾਈ ਕਿਵੇਂ ਆ, ਕਿੰਨਵਾਂ ਸੂਆ ਸੂਈ ਆ?
ਬਾਈ, ਦੂਜਾ ਹੋਊਗਾ ਤੀਜਾ ਹੋਊਗਾ, ਇੱਥੇ ਕੀ ਆ, ਦੂਜੇ ਨਹੀਂ ਤਾਂ ਤੀਜੇ ਹੋਊਗੀ।
ਠੀਕ ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਇੰਨੇ ਕੀ ਇੰਨੇ ਕੀ ਹੈਗੀ ਆ ਝੋਟੀ ਬਣ ਚ।
ਝੋਟੀ ਬੜੀ ਚੰਗੀ, ਵੇਖ ਨਾੜਾ।
ਬਾਕੀ ਨਾੜਾ ਨੂੜਾ ਚੰਮ ਤੇ ਜਿਹੜੀਆਂ ਵੇਖ ਸਕਦੇ ਜੀ ਤੁਸੀਂ, ਬਹੁਤ ਹੀ ਪਤਲੇ ਚੰਮ ਵਾਲੀ ਆ ਗਈ ਆ ਤੇ ਬਿਲਕੁਲ ਤਾਜੀ ਸੂਈ ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਵਾ। ਤੇ
ਹੂੰ।
ਹਾਂਜੀ।
ਬਾਈ ਕਿਵੇਂ ਇੱਕ ਦੁੱਧ ਦੱਧ ਕਿੰਨਾ?
ਦੁੱਧ ਵੀਰ ਜੀ ਹੋਊ ਤੇਰਾਂ, ਪਰ ਗਰੰਟੀ ਬਾਰਾਂ ਦੀ ਹੋਊ।
ਅੱਛਾ ਜੀ, ਠੀਕ ਆ, ਹੋਊ।
ਬਾਹਰ ਹੀ ਹੋਊਗਾ, ਵਿਖਾਵਾ ਜਿੰਨਾ ਮਰਜ਼ੀ ਕਰਾ ਲਾ। ਤੇ ਆਹ ਕੱਟੀ ਮਗਰ, ਕੱਟੀ ਵੀ ਦੁੱਧ ਤੇ ਪਲੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ, ਫੀਮੇਲ ਕਾਫ ਆ ਗਿਆ ਜੇ ਪਿੱਛੇ।
ਕੱਟੀ ਵੀ ਵੇਖ ਕੇ ਨੇ ਦੁੱਧ ਤੇ ਪਾਲੀ।
ਠੀਕ ਹੈ, ਠੀਕ ਹੈ ਜੀ। ਇਹ ਵੀ ਚੰਗੇ ਸੀਮਨ ਦੀ ਆ ਲੱਗਦੀ। ਤੇ ਬਾਈ ਕਿੰਨੇ ਦੁੱਧ ਵਾਲੀ ਆ ਇਹ?
ਹਾਂਜੀ ਵੀਰ ਜੀ, ਮੇਰੇ ਹਿਸਾਬ ਨਾਲ ਦੁੱਧ ਚੌਦਾਂ ਕੁ ਲੀਟਰ ਤੇ ਕੱਢੂ ਘੱਟੋ ਘੱਟ, ਚਾਰੂ ਚੂਰੂ ਚੰਗੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਚੌਦਾਂ ਲੀਟਰ ਦੁੱਧ ਕੱਢੂ।
ਗਰਮੀ ਬੜੀ ਆ ਨਾ ਤੇ ਚੱਜ ਨਾਲ ਜ਼ਿਆਦਾ ਵੰਡ ਪਾਉਣ ਨੂੰ ਜੀ ਕਰਦਾ ਹੀ, ਡੰਗਰ ਘਰਕਦੇ ਆ।
ਘੱਟ ਕਰ ਇਹਦੇ।
ਅੱਛਾ ਜੀ।
ਪਹਿਲੀਆਂ ਗੱਲਾਂ ਤੇ ਹੈ ਨਹੀਂ।
ਹਾਂਜੀ ਹਾਂਜੀ, ਗਰਮੀ ਬਹੁਤ ਜ਼ਿਆਦਾ ਪੈਂਦੀ ਨਾ,
ਉਦੋਂ ਤੇ ਹਰ ਕੋਈ ਮੇਰੇ ਵਰਗਾ ਵਪਾਰੀ ਵੀ ਸਿਆਣਾ ਬਣਿਆ ਸੀ। ਹੁਣ ਗਰਮੀਆਂ ਜਦੋਂ ਦੁੱਧ ਚਵਾਉਣਾ ਪੈਂਦਾ, ਪਤਾ ਤੇ ਫਿਰ ਲੱਗਦਾ।
ਹੂੰ, ਇਹ ਗੱਲ ਹੈਗੀ।
ਫੇਰ ਲੱਗਦਾ, ਸਹੀ ਗੱਲ ਹੈ।
ਪੱਠਾ ਜਦੋਂ ਪੱਠਾ ਲੱਥਾ ਵੀ ਘੱਟ ਤੇ ਤੂੜੀ ਤੇ ਦੁੱਧ ਚਵਾਉਣਾ ਪੈਣਾ।
ਹਾਂਜੀ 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 ਬਿਲਕੁਲ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ ਇਹਨੂੰ।
ਪੂਰੀ ਤਰੀ ਵਾਲੀ ਝੋਟੀ
ਲਓ ਬਾਈ ਜੀ, ਕੱਦ ਕਾਠ ਤੇ ਪਿੱਠ ਪੂਰਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ। ਤੇ ਸੂਆ ਬਾਈ ਕਹਿੰਦਾ ਕਿ ਦੂਜਾ ਨਹੀਂ ਤੇ ਤੀਜਾ ਲਾ ਲਓ ਕੋਈ ਭਰਾ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਹੋਊ ਦੂਜਾ ਹੀ, ਪਰ ਆਪਾਂ ਐਵੇਂ ਭਲਾ ਕੀ ਚ ਬਹਿਸਬਾਜੀ, ਇੱਕ ਸੂਏ
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਝੋਟੀ ਬਣ ਚ ਹੀ ਆ ਜੇ।
ਇੱਕ ਸੂਏ ਦਾ ਕਿਹੜਾ ਕਰਮ ਵਾਲੀਆਂ।
ਹਾਂਜੀ ਹਾਂਜੀ, ਪਸ਼ੂ ਆਣ ਕੇ ਟਿਕਦਾ ਹੀ ਦੂਜੇ ਤੀਜੇ ਸੂਏ ਤੇ ਦੁੱਧ ਤੇ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਜਿਹੜੀਆਂ ਠੀਕ ਹੈ ਜੀ, ਥਣ ਵੀ ਕੱਲਾ ਕੱਲਾ ਲੱਗਾ ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਚਵਾਈ ਬੜੀ ਸੋਹਣੀ ਲੱਗੀ। ਹਾਂਜੀ।
ਘੁਮਾ ਲਓ।
ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆਪਾਂ ਦਿਖਾਉਂਦੇ ਆ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ, ਪਤਲੇ ਚੰਮ ਵਾਲੀ ਆ, ਨਾੜਾਂ ਨੂੜਾਂ ਬਹੁਤ ਹੀ ਜ਼ਿਆਦਾ ਚੰਮ ਤੇ ਆ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ। ਤੇ ਚੌਦਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊ ਇਸ ਟਾਈਮ, ਬਾਰਾਂ ਦੀ ਗਰੰਟੀ ਬਾਈ ਫੁੱਲ ਦੇਣ ਦਿਆ ਵਾ ਤੇ ਸੂਲ ਤੱਕ ਹੀ ਜਿਹੜਾ ਹਵਾਨਾ ਲਾਇਆ ਵਾ।
ਫੜਿਓ ਪੂਛ ਮੜੀ।
ਲਓ ਬਾਈ ਜੀ, ਕਰੋ ਜੀ ਚੈੱਕ। ਬਾਕੀ ਸਫਾਈਆਂ ਸਫਾਈਆਂ ਜਿਹੜੀਆਂ ਚੱਡੇ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ ਬਾਈ, ਲਾਗੇ ਤੋਂ ਦਿਖਾਈਏ।
ਚੰਗੀ ਝੋਟੀ, ਜੰਮੀ ਪਲੀ ਚੰਗੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਫੜਿਓ ਮਾੜੀ ਜਿਹੀ ਪੂਛ ਆ, ਲਾਗੇ ਬਿੰਦੀਆਂ ਬੁੰਦੀਆਂ ਦਿਖਾਈਏ। ਲਓ ਬਾਈ, ਚੱਡਾ ਚੁੱਡਾ ਜਿਹੜਾ ਅੱਖਾਂ ਵਾਲਾ ਆ ਗਿਆ ਜੀ।
ਠੀਕ।
ਤੇ ਇਹਦਾ ਭਾਜੀ ਮੁੱਲ ਫਿਰ ਕੀ ਕਰਨਾ?
ਮੁੱਲ ਵੇਖ ਲਓ ਵੀਰ ਜੀ, ਜਿੱਦਾਂ ਦਾ ਤੁਹਾਨੂੰ ਬਾਜ਼ਾਰ ਵੇਖ ਲਓ ਹੁਣ,
ਨਹੀਂ ਕਰੀਏ ਜਾਇਜ਼ ਜੇ ਜਾਣ ਦਿਆ।
ਜਾਇਜ਼ ਹੀ ਕਰ ਲੈਂਦੇ ਆ,
ਹਾਂਜੀ,
ਹੂੰ।
ਪੂਰੇ ਪਾਰੇ ਕਰ ਲਈਏ।
ਆ ਚਲੋ ਪੂਰੇ ਕਰੀਏ।
ਵੇਖ ਲਓ ਵੀਰ ਜੀ, ਐਡੀ ਝੋਟੀ ਦਾ ਤੁਹਾਨੂੰ ਪਤਾ ਇੱਕ ਚਾਲੀ ਤੋਂ ਘੱਟ ਕੋਈ ਹੱਥ ਨਹੀਂ ਲਾਉਣ ਦਿੰਦਾ।
ਹਾਂਜੀ ਹਾਂਜੀ
ਘਰ ਵਾਲੇ ਤੋਂ ਵੀ ਜਾਈਏ ਤੇ ਉਹ ਵੀ ਡਰਾ ਦਿੰਦਾ ਇੱਕ ਤਰ੍ਹਾਂ ਦੇ।
ਹਾਂਜੀ।
ਹੂੰ।
ਹਾਂਜੀ,
ਭਲਾ ਕੀ ਚੱਕਰ, ਸਾਰੀ ਜਨਤਾ ਸਿਆਣੀ ਹੋ ਗਈ ਆ।
ਸਿਆਣੀ ਹੋ ਗਈ, ਵੀਡੀਓ ਵੇਖ ਕੇ ਤੇ ਕੋਈ ਜ਼ਿਆਦਾ ਹੀ ਹੋ ਗਈ।
ਵੀਡੀਓ ਵੇਖ ਕੇ ਨਾ ਬਹੁਤ ਹੀ ਜ਼ਿਆਦਾ ਜਿਹੜੇ ਘਰ ਵਾਲੇ ਉਹ ਵੀ ਸਿਆਣੇ ਹੋ ਗਏ ਆ।
ਤੇ ਹਾਂਜੀ, ਆਹ ਝੋਟੀ ਦੇ ਉਸੇ ਵੇਲੇ ਨਾਲ ਹੀ ਹੱਥ ਛਪ ਜਾਂਦਾ, ਐਡੀ ਚੰਗੀ ਝੋਟੀ, ਪਤਲੀ ਝੋਟੀ, ਪਤਲੀ।
ਨਹੀਂ, ਪਤਲੇ ਚੰਮ ਵਾਲੀ, ਨਾੜਾਂ ਨੂੜਾਂ ਜਿਹੜੀਆਂ ਚੰਮ ਬਹੁਤ ਹੀ ਚੰਗੀਆਂ ਆ ਗਈਆਂ ਵਾ ਚੰਮ ਤੇ।
ਹਾਂਜੀ,
ਤੇ ਦੱਸੀਏ ਫਿਰ ਲੈਣ ਦੇਣ ਵਾਲਾ ਹੀ
ਤੀਹ ਦੀ ਦੇ ਦਈਏ, ਇੱਕ ਤੀਹ ਦੀ।
ਇੱਕ ਤੀਹ ਦੀ।
ਹਾਂਜੀ,
ਨਹੀਂ ਹਾਂ ਨਾ,
ਵੇਖ ਲਾ ਵੀਰ, ਝੋਟੀ ਵੀ ਤੇ ਝੋਟੀ ਆ ਨਾ।
ਨਹੀਂ ਝੋਟੀ ਤੇ ਝੋਟੀ ਆ, ਝੋਟੀ ਤੇ ਝੋਟੀ ਰਹਿਣੀ ਆ।
ਹੂੰ ਹੂੰ।
ਲਓ ਬਾਈ,
ਛਡਾਲਾ ਕੋਈ ਨਹੀਂ, ਖੁਸ਼ੀ ਨਾਲ ਜਿੰਨਾ ਛਡਾਉਣਾ।
ਨਹੀਂ ਹਾਂ ਨਾ ਦੱਸ ਦੋ ਆਪ ਹੀ, ਫਿਰ ਬਾਅਦ ਚ ਕਹੋਗੇ ਵੱਧ ਘੱਟ ਜ਼ਿਆਦੇ
ਨਹੀਂ ਛਡਾਲਾ ਤੂੰ ਨਹੀਂ, ਕਿਹੜੀ
ਹਾਂ।
ਦੱਸਤੇ।
ਗੱਲੋਂ ਘੱਟ ਵੱਧ ਦੱਸ, ਬੰਦਿਆਂ ਦਾ ਮੁੱਲ ਪੈਂਦਾ ਇੱਥੇ। ਦੱਸੋ ਤੁਸੀਂ, ਕੋਈ ਨਹੀਂ,
ਪੰਜ ਛੱਡ ਦਈਏ ਨਾ,
ਪੰਜ ਛੱਡ ਦਿੰਨੇ ਵੀਰ।
ਇਹ ਲੱਗੀ ਕਸਰ ਕੋਈ
ਨਹੀਂ ਨਹੀਂ, ਕੋਈ ਕਸਰ ਨਹੀਂ,
ਤੇ ਜਾਂਦੀ ਇੱਕ ਪੰਜੀ ਦੀ।
ਇੱਕ ਤੇਈ ਦੀ ਹਾਂ ਨਾ ਦੇ ਦਾਂਗੇ ਵੀਰ।
ਲਓ ਭਾਜੀ, ਇੱਕ ਲੱਖ ਤੇਈ ਹਜ਼ਾਰ ਦੀ ਤੇ ਕੱਦ ਕਾਠ ਚੰਗਾ ਵਾ ਤੇ ਜੰਮੀ ਵਾਲੀ ਵੀ ਬਹੁਤ ਹੀ ਜ਼ਿਆਦਾ ਵਾ ਤੇ ਥਣ ਥੁਣ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ, ਐਨ ਗਿੱਠ ਗਿੱਠ ਤੇ ਥਣ ਆ।
ਹਾਂਜੀ,
ਤੇ ਇੱਕ ਲੱਖ ਤੇਈ ਹਜ਼ਾਰ ਦੀ ਤੇ ਦੁੱਧ ਵੀ ਚੌਦਾਂ ਲੀਟਰ ਭਰੀ ਜਾਊਗੀ। ਤੇ ਆਹ ਬਾਈ ਕਿਵੇਂ ਆ ਨੀਲੀ ਦੀ?
ਆਹ ਨੀਲੀ ਦਾ ਤੋਹਫਾ ਵੇਖੋ, ਤਾਜੀ ਸੂਈ ਜੇ ਅੱਜ ਇੱਧਰ,
ਲਓ ਜੀ, ਬਿਲਕੁਲ ਤਾਜ਼ਾ ਬੱਚਾ ਜੇ।
ਹੂੰ।
ਕੱਲ ਸੂਈ ਜੇ। ਆਵੇ ਨਾੜੂ।
ਠੀਕ ਹੈ, ਠੀਕ ਹੈ ਜੀ।
ਠੀਕ ਠੀਕ ਵੀਰ ਜੀ।
ਗਿੱਲਾ ਨਾੜੂ ਜਿਹਾ ਜੇ।
ਹਾਂ,
ਤੇ ਇਹਦੇ ਕੋ ਕਿਵੇਂ ਬੌਲਾ ਕਿੰਨਾ?
ਇਹ ਤੋਂ ਦਸਾਂ ਤੋਂ ਬਾਹਰ ਬੋਲਾ ਜੇ, ਕੱਲ ਹੀ ਆਈ ਜੇ ਆਪਣੇ ਕੋਲ ਰਾਤੀ ਤੇ ਸਵੇਰੇ ਦੀ ਚਵਾਈ ਵੀ ਹੋਈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਝੋਟੀ ਵੇਖੋ, ਅਜੇ ਥੋੜਾ ਜਿਹਾ ਲੱਪਾ ਲੁੱਪਾ ਕਰਕੇ ਬੜੀ ਚੰਗੀ ਝੋਟੀ।
ਲਓ ਬਾਈ, ਅਗਲੇ ਪਾਸੇ ਜਿਹੜਾ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਵਾ।
ਵੇਖੋ ਕਿੱਥੇ ਕਿੱਥੇ ਸਟਾਰਟਿੰਗ ਹੁੰਦੀ ਚੱਡੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਂ ਧੁੰਨ ਤੱਕ ਹੀ ਚੱਡਾ ਲੱਗਾ ਪਿਆ ਵਾ।
ਇੱਧਰ ਵੇਖ, ਨਾੜਾ ਨੂੜਾ ਵੇ ਵੀਰ, ਪੂਰੇ ਦੁੱਧ ਵਾਲੀ ਝੋਟੀ ਆ, ਭਾਵੇਂ ਜਿੱਦਾਂ ਮਰਜ਼ੀ ਕੋਈ।
ਲਓ ਜੀ, ਥਣ ਥੁਣ ਵੀ। ਇਹ ਸੂਆ ਕਿੰਨਵਾਂ ਸੂਈ ਆ?
ਵੀਰ ਜੀ, ਇਹ ਆਪਣੀ ਕੋਈ ਸਮਝ ਵਾਲੇ, ਆਪਾਂ ਤੇ ਦੂਜੇ ਕਰਕੇ ਲਿਆਂਦੀ, ਅਗਲਾ ਸਮਾਂ ਖਾਈ ਜਾਂਦਾ ਵੀ ਵੀਰ ਦੂਜੇ ਆ।
ਅੱਛਾ ਅੱਛਾ,
ਦੂਜੇ ਹੋਊਗੀ, ਪਹਿਲੀ ਤਾਂ ਗੱਲ ਦੂਜੇ ਹੀ ਹੋਊਗੀ, ਕਿਉਂਕਿ ਝੋਟੀ ਜਿਹੜੀ ਚੰਗੀ ਆ, ਨੀਲੀ ਦੀ ਆ ਤੇ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਜਵਾਕ ਹੀ ਜੇ ਪਿੱਛੇ?
ਕੱਟੀ ਆ,
ਕੱਟਾ।
ਖੱਟਾ।
ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜੇ ਬਾਈ ਜੀ ਇਹਦੇ ਪਿੱਛੇ ਤੇ ਉਹ ਵੀ ਨੀਲੀ 'ਚ ਹੀ ਆ ਗਿਆ। ਤੇ ਖੋਲੋ ਬਾਈ ਜੀ, ਇਹਨੂੰ ਵੀ ਖੋਲ ਕੇ ਵਿਖਾਈਏ ਫਿਰ।
ਖੋਲੋ।
ਜਵਾਕ ਦਾ ਬੜਾ ਕਰਦੀ ਹੈ ਝੋਟੀ।
ਠੀਕ ਹੈ ਠੀਕ ਹੈ।
ਹੂੰ।
ਲਓ ਜੀ, ਫੇਸ ਕੁਆਲਿਟੀ
ਤੇ ਯਾਰ ਜਵਾਕ ਫੜੀ ਨਾਲ
ਤੇ ਕੱਦ ਵਜਨ ਇਹਦਾ ਵੀ ਚੰਗਾ ਆ ਗਿਆ ਵਾ।
ਚੁੱਕ ਲਾ ਵੀਰ ਜਵਾਕ ਨੂੰ, ਨਹੀਂ ਤੇ ਭੱਜੂਗਾ।
ਨਹੀਂ ਭਾਈ, ਜਵਾਕ ਦਾ ਬੜਾ
ਦੌੜੂਗਾ ਤੇ। ਠੀਕ ਹੈ ਠੀਕ ਹੈ। ਲਓ ਭਾਜੀ, ਆਹ ਵਾਲਾ ਦਾ ਜਵਾਕ ਹੈ ਤੇ ਜਵਾਕ ਦਾ ਬਹੁਤ ਜ਼ਿਆਦਾ ਮੋਹ ਕਰਦੀ ਆ।
ਚੁੱਕ ਲਾ ਵੀਰ, ਚੁੱਕ ਲਾ, ਕੁਝ ਨਹੀਂ ਹੁੰਦਾ। ਚਲੋ ਜੀ, ਗੇੜੀ ਦਵਾ ਲਿਆ।
ਲਓ ਜੀ, ਹੌਲੀ ਜਾਣ ਦਾ ਕੋਈ ਨਹੀਂ।
ਹੌਲੀ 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 ਹੌਲੀ।
ਤੇ ਬਾਕੀ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਵੀ ਇਹਦੇ ਆ ਗਈਆਂ।
ਇਹ ਵੀ ਚਾਰ ਦਿਨ ਅਜੇ ਸਾਂਭਣ ਵਾਲੀ ਆ ਇਹ, ਮੈਨੂੰ ਜਿਹਦੀ ਤੱਕ ਉਮੀਦ ਆ ਤੇਰਾਂ ਚੌਦਾਂ ਲੀਟਰ,
ਅੱਛਾ ਜੀ,
ਘਮਾਲਾ ਵੀਰ, ਘਮਾਲਾ।
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਵੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ।
ਤੇਰਾਂ ਚੌਦਾਂ ਲੀਟਰ ਝੋਟੀ। ਕੱਦ ਭਾਵੇਂ ਮੀਡੀਅਮ ਆ, ਪਰ ਤੇਰਾਂ ਚੌਦਾਂ ਲੀਟਰ ਭਾਵੇਂ ਕੋਈ ਸੌਦਾ ਕਰਕੇ ਛੱਡ ਦੇ, ਕਿਉਂਕਿ ਗਾੜ ਹੀ ਕਰਮਾਂ ਵਾਲੀ ਦੀ ਬੜੀ ਆ, ਡੰਗਰ ਹੁੰਦਾ ਹੀ ਗਾੜ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਚਵਾਈ ਬੜੀ ਟੌਪ ਦੀ ਲੱਗੀ ਦੋ ਖਾਣਾ।
ਕਿੰਨੀ ਕੁ ਹੋਊਗੀ ਗਾੜ?
ਹਾਂਜੀ, ਗਾੜ ਵੀਰ ਜੀ ਆਪਾਂ ਚੋਈ ਮੇਰੇ ਹਿਸਾਬ ਨਾਲ ਡੇਢ ਤੋਂ ਵੀ ਵੱਧ ਹੋਊਗੀ, ਡੇਢ ਤੇ ਪੱਕੀ ਹੋਊ, ਵੱਧ ਹੀ ਹੋਊ ਆਪਾਂ ਆਪਾਂ।
ਗਾੜ ਕਿੰਨੀ ਕੁ ਹੋਊਗੀ? ਠੀਕ ਹੈ ਠੀਕ ਹੈ। ਲਓ ਜੀ, ਡੇਢ ਕੁ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ ਤੇ ਜਿਹੜੀਆਂ ਹਵਾਨੇ ਤੇ ਵੀ ਨਿਸ਼ਾਨੀਆਂ ਆ ਗਈਆਂ ਤੇ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਐਨ ਧੁੰਨ ਤੱਕ ਹੀ ਲਾਇਆ ਪਿਆ ਵਾ ਚੱਡਾ।
ਹਾਂਜੀ ਹਾਂਜੀ, ਇਹ ਆ ਵੀ ਕਰਮ ਵਾਲੀ ਹੈ, ਦੁੱਧ ਵਾਲੀ
ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਜੀ ਚੈੱਕ ਥਣ ਭਾਂਡਾ, ਇਹਨੂੰ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਆ।
ਬੜੀ ਬਣ ਜਾਂਦੀ ਹੈ ਜੇ ਚੋਈ ਜਾਈ ਆ ਨਾ, ਇਹਦਾ ਪਤਾ ਨਹੀਂ ਆਈ ਉਹ ਸਵੇਰੇ ਆਈ ਹੈ।
ਅੱਛਾ ਅੱਛਾ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਹਾਂਜੀ, ਚੋ ਕੇ ਕਰਾ ਲਓ ਵੀਰ ਜੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ,
ਦੱਸੀਏ ਫਿਰ ਕਰਾਉਂਦੇ ਮਾਨਤਾਨ ਵੀ।
ਜਿਹੜੇ ਹਿਸਾਬ ਨਾਲ ਨਸਲ ਨੁਸਲ ਆ, ਇੱਕ ਵੀਹ ਦੀ ਦੇ ਦਈਏ,
ਨਹੀਂ, ਜਾਇਜ਼ ਕਰੀਏ ਤਾਂ ਵੀ
ਕਰਾ ਲਓ।
ਦੱਸੋ, ਹਾਂ ਨਾ ਹੀ ਦੱਸ ਦਿਓ ਆਪ ਹੀ,
ਪੰਦਰਾਂ ਹੀ ਦੇ ਦਿੰਦੇ,
ਹੋਰ ਕਰ ਦਈਏ।
ਹੋਰ ਕਰਾ ਲਓ। ਯੈਸ ਨੋ ਵੀਰੇ, ਇੱਕ ਨੌ ਦੀ ਹੋਣੀ ਜੇ।
ਇੱਕ ਨੌ ਦੀ।
ਹਾਂਜੀ, ਦੋ ਸੌ ਰੁਪਈਆ ਛੋੜ।
ਠੀਕ ਹੈ। ਲਓ ਭਾਜੀ, ਇੱਕ ਲੱਖ ਨੌ ਹਜ਼ਾਰ ਦੀ ਤੇ ਦੋ ਸੌ ਰੁਪਈਆ ਕਹਿੰਦਾ ਬਾਈ, ਕਹਿੰਦਾ ਛੋੜ ਕਰਾਂਗੇ। ਤੇ ਦੁੱਧ ਇਹ ਵੀ ਕਰਮਾਂ ਵਾਲੀ ਤੇਰਾਂ ਚੌਦਾਂ ਲੀਟਰ ਭਰ ਦਊਗੀ।
ਹਾਂਜੀ, ਦੁੱਧ ਵਾਲੀ ਇਹ ਝੋਟੀ, ਦੁੱਧ ਵਾਲੀ।
ਠੀਕ ਹੈ। ਤੇ ਬਾਕੀ ਸਿੰਗ ਸੁੰਗ ਵੀ ਬਹੁਤ ਚੰਗਾ ਆ ਗਿਆ।
ਭਾਵੇਂ ਕੋਈ ਆਪਣੇ ਨਾਲ ਸੌਦਾ ਕਰਕੇ ਨਾ ਕੋਈ ਪੰਜ ਚਾਰ ਹਜ਼ਾਰ ਸਾਈ ਦਸ ਪਾ ਕੇ, ਤੇ ਜੇ ਦੁੱਧ ਆਖੋ ਮੈਂ ਦੁੱਧ ਵੀ ਚਵਾ ਦੂੰ, ਕਿਉਂਕਿ ਡੰਗਰ ਦੀ ਨਸਲ ਦਾ ਪਤਾ ਲੱਗ ਜਾਂਦਾ।
ਹਾਂਜੀ। ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਤੇ ਕੱਦ ਜਿਹੜਾ ਕੱਦ ਇਹਦਾ ਮੀਡੀਅਮ ਜੇ, ਮਤਲਬ ਬਹੁਤਾ ਵੱਡਾ ਨਹੀਂ, ਕਿਉਂਕਿ ਦੂਰੋਂ ਨੇੜੇ ਆਉਣਾ, ਕੱਦ ਮੀਡੀਅਮ ਜੇ।
ਲਓ ਜੀ ਭਰਾ, ਜੇ ਕਿਸੇ ਨੇ ਦੁੱਧ ਚੜੀ ਤੇ ਲੈਣੀ ਹੋਵੇ ਤੇ ਤਾਂ ਵੀ ਬਾਈ ਨਾ। ਠੀਕ ਹੈ ਜੀ। ਹਾਂ, ਨਾ ਜ਼ਿਆਦਾ ਛੋਟਾ ਤੇ ਨਾ ਜ਼ਿਆਦਾ ਵੱਡਾ ਵਾ,
ਹੂੰ।
ਤੇ ਬਾਕੀ ਸੂਈ ਅੱਜ ਦੂਜੇ ਤੀਜੇ ਦਿਨ ਦੀ ਵੀਡੀਓ ਬਣੀ ਸਾਰੀ ਜ਼ੋਰ ਜੱਪੇ ਦੀ, ਐ ਸਾਫ਼ ਹੋਈ ਜੇ ਝੋਟੀ, ਝਾਰੂ ਬੜੀ ਕਰਮਾਂ ਵਾਲੀ।
ਦਰਮਿਆਨਾ। ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਆਹੋ, ਚਾਰੂ ਤੇ ਫੇਰ ਹੀ ਦੁੱਧ ਕੱਢੂਗੀ।
ਹਾਂਜੀ, ਝਾਰੂ ਆ ਤਾਂ ਹੀ।
ਹਾਂ, ਖਾਊਗੀ ਕੋਈ ਤੇ ਫੇਰ ਹੀ ਆ।
ਹਾਂਜੀ,
ਲਓ ਜੀ, ਇੱਕ ਲੱਖ ਤੇ ਨੌ ਹਜ਼ਾਰ ਬਾਈ ਨੇ ਕਰ ਲਿਆ ਜੀ ਮੁੱਲ। ਤੇ ਆਹ ਬਾਈ ਕਿਵੇਂ ਆ?
ਇਹ ਕੱਟੀ ਜੇ ਝੋਟੀ ਥੱਲੇ ਪੰਦਰਾਂ ਦਿਨਾਂ ਦਾ ਸੂਆ ਜੇ।
ਠੀਕ ਹੈ ਠੀਕ ਹੈ ਜੀ। ਫੀਮੇਲ ਇਹਦੇ ਪਿੱਛੇ ਕਾਫ ਆ ਗਿਆ ਜੀ ਤੇ ਇਹ ਵੀ ਆ ਗਈ ਜੀ ਜੈਡ ਬਲੈਕ।
ਹਾਂਜੀ, ਇਹਦੇ ਵੀ ਸਰੀਰ ਤੇ ਨਾੜਾਂ ਨੂੜਾਂ ਵੇਖੋ।
ਇਹ ਕਿੰਨਵਾਂ ਸੂਆ ਸੂਈ ਹੋਊ ਭਾਜੀ?
ਦੂਜਾ।
ਇਹ ਵੀ ਦੂਜਾ।
ਹਾਂਜੀ, ਸਿਰ ਖੋਲਦੀ ਜੇ ਥੋੜਾ ਜਿਹਾ ਸਿੰਗਾਂ ਤੋਂ, ਤੇ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਜੇ।
ਠੀਕ ਹੈ ਠੀਕ ਹੈ ਜੀ। ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਵੀਰ ਜੀ ਗਿਆਰਾਂ ਬਾਰਾਂ ਕਿਲੋ ਵਾਲੀ ਹੈਗੀ ਜੇ ਕਰਮਾਂ ਵਾਲੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀ ਨਿੱਕਾ ਜਿਹਾ ਵਾ।
ਖੋਲੋ।
ਇਹ ਆ ਵੀ ਚਵਾਈ ਚੂਈ ਗਾੜ ਗੂੜ ਚੰਗੀ ਝੋਟੀ ਦੀ।
ਠੀਕ ਹੈ ਜੀ। ਲਓ ਜੀ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਰੱਖਦੀ ਆ, ਬਾਕੀ ਗਿਆਰਾਂ ਬਾਰਾਂ ਲੀਟਰ ਇਹ ਵੀ ਦੁੱਧ ਭਰੀ ਜਾਊਗੀ।
ਬਾਕੀ ਹਾਂਜੀ, ਭਾਅ ਵੀ ਉਦਾਂ ਦਾ ਕਰ ਲੈਣਾ ਜੇ ਸਿੰਗ ਖੋਲ
ਤੇ ਰੇਟ ਵੀ ਬਿਲਕੁਲ ਬਾਈ ਕਹਿੰਦਾ ਕਿ ਨਾਰਮਲ ਹੀ ਕਰਾਂਗੇ ਇਹਦਾ, ਤੇ ਮਾਨ ਤਾਨ ਵੀ ਆਪਾਂ ਖੁੱਲੇ ਕਰਾਵਾਂਗੇ।
ਤੇ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ।
ਇਹ ਝੋਟੀ ਵੀਰ ਆਪ ਤੇ ਬੜੀ ਆਪ ਤੇ ਬੜੀ ਮਹਿੰਗੀ ਲਿਆਂਦੀ ਵਿਚਾਰੀ ਨੂੰ ਨਾ, ਬੁਖਾਰ ਜਿਹਾ ਚੜ ਗਿਆ ਗਰਮੀ ਕਰਕੇ।
ਅੱਛਾ ਅੱਛਾ,
ਤੇ ਹੁਣ ਜੇ ਮੁਨਾਫੇ ਵਪਾਰੀਆਂ ਲੈਣੇ ਤੇ ਵੀਰ ਪੱਲਿਓਂ ਇਹ ਘਾਟੇ ਤੇ ਆਪ ਹੀ ਪਾਉਣੇ।
ਘਾਟੇ ਵੀ ਆਪਾਂ ਨੂੰ ਪੈਣੇ ਵੀਰੇ, ਇਹ ਬਿਲਕੁਲ ਸਹੀ ਗੱਲ ਹੈ।
ਹਾਂਜੀ।
ਠੀਕ ਹੈ ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ, ਥਣ ਵੀ ਕੱਲਾ ਕੱਲਾ ਲੱਗਾ ਜੇ, ਚੌਵਾਂ ਸਾਈਡਾਂ ਤੋਂ ਥਣ ਇੱਕੋ ਜਿਹਾ ਤੇ ਕੱਦ ਵਜਨ ਦੀ ਇਹ ਵੀ ਆ ਗਈ ਚੰਗੀ। ਤੇ ਹੈ ਜੈਡ ਬਲੈਕ ਆ, ਪਰ ਸਿੰਘੋਂ ਥੋੜਾ
ਲੈ ਆਓ।
ਝੋਟੀ ਰੁਪਈਆਂ ਦੀ ਵੀਰ ਨਾ, ਝੋਟੀ ਰੁਪਈਆਂ ਦੀ ਆ।
ਜਿਹਾ। ਹਾਂਜੀ,
ਹੂੰ, ਚੰਗੀ ਹੈ।
ਹੁਣ ਕਿੰਨਾ ਗਿਆਰਾਂ ਲੀਟਰ ਪੱਕਾ ਤਿਆਰ ਦੁੱਧ?
ਦਸ ਦੀ ਯਾਰ, ਦਸ ਲੀਟਰ ਦੀ ਗਰੰਟੀ ਹੈ।
ਠੀਕ ਹੈ। ਲਓ ਜੀ, ਦਸ ਲੀਟਰ ਦੀ ਗਰੰਟੀ ਜੇ, ਬਿਲਕੁਲ ਜਿਹੜਾ ਠੰਡਾ ਕਰਕੇ ਤਿਆਰ ਆ ਦੁੱਧ। ਤੇ ਇਹਦੇ ਪਿੱਛੇ ਜਵਾਕ ਆ ਗਿਆ ਜੇ ਫੀਮੇਲ ਕਾਫ,
ਪੰਦਰਾਂ ਦਿਨਾਂ।
ਉਹ ਵੀ ਪੰਦਰਾਂ ਦਿਨਾਂ ਦੇ ਆਸ-ਪਾਸ ਦੇ ਲਾਗੇ ਟਾਈਮ ਹੋ ਗਿਆ ਸੂਈ ਨੂੰ। ਇੱਧਰਲੀ ਸਾਈਡ ਤੋਂ ਦਿਖਾ ਦਿਓ, ਇੱਧਰਲੀ ਅਗਲੀ ਤੋਂ।
ਲਓ ਜੀ ਸਰਦਾਰ ਜੀ।
ਲਓ ਬਾਈ, ਅਗਲੀ ਸਾਈਡ ਤੋਂ ਕਰ ਸਕਦੇ ਚੈੱਕ ਤੇ ਥਣਾਂ ਦਾ ਸਾਈਜ਼ ਗੈਪ ਦੋਵਾਂ ਸਾਈਡਾਂ ਤੋਂ ਇੱਕੋ ਜਿਹਾ ਵਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਇਹ ਵੀਰ ਜੀ ਆਪ ਤੇ ਚਲੋ ਮਹਿੰਗੀ ਮੂੰਗੀ ਲਿਆਂਦੀ, ਨੱਬੇ ਦੀ ਦੇ ਦਈਏ,
ਨਹੀਂ ਕਰੀਏ ਜਾਇਜ਼,
ਕਰਾ ਲਓ।
ਪਚਾਸੀ ਦੀ ਜਾਂਦੀ ਹੈ।
ਹਾਂ ਨਾ ਵੀਰ, ਬਿਆਸੀ ਹਜ਼ਾਰ ਚੋਂ ਦੋ ਸੌ ਛੋਟ ਹੋਊ।
ਹੂੰ ਬਿਆਸੀ ਦੀ।
ਹਾਂਜੀ,
ਲਓ ਬਾਈ ਜੀ, ਬਿਆਸੀ ਹਜ਼ਾਰ ਦੀ ਤੇ ਸੱਜਰ ਸੂਈ ਆ ਤੇ ਦੁੱਧ ਵੀ ਗਿਆਰਾਂ ਬਾਰਾਂ ਲੀਟਰ ਭਰੀ ਜਾਊਗੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਬਾਈ ਨੇ ਕਰਤਾ।
ਭਰੂ ਕਰਮਾਂ ਵਾਲੀ। ਅਜੇ ਵੀਰ ਬੜਾ ਚੱਕਰ ਕੀ ਯਾਰ ਕੀ, ਚਲੋ ਹੁਣ ਆਪਾਂ ਆਖਣਾ ਯਾਰ ਇਹ ਹਰ ਵਾਰੀ ਵੀਡੀਓ 'ਚ ਇਹੋ ਰੋਂਦਾ ਰਹਿੰਦਾ ਆਹ, ਅਸੀਂ ਤਿੰਨ ਚਾਰ ਕਿੱਲੇ ਪੱਠੇ ਬੀਜਦੇ ਯਾਰ ਕੀ ਕੋਈ ਕਰੰਟ ਕਰੰਟ ਕਰਕੇ ਪੱਠੇ ਵੀ ਨਹੀਂ ਚੱਜ ਨਾਲ ਚੱਲੇ ਆ ਕੁੜੀਆਂ, ਉਦਾਂ ਹੀ ਤੂੜੀ ਤੇ ਵੰਡ ਵੁੰਡ ਤੇ ਉੱਥੇ ਕੀ ਗੱਲ ਬਹਿ ਜਾਂਦੀ ਪੱਠੇ ਪੱਠਾ ਹਰਿਆ ਨਾਲੇ ਇਹਨਾਂ ਦਿਨਾਂ 'ਚ ਜੇ ਨਾ ਪਿਆ ਤੇ ਕੀ ਫਾਇਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਆਹ ਤੇ ਪਸ਼ੂ ਨੂੰ ਪੱਠਾ ਪਊ ਹਰਿਆ ਤੇ ਦੁੱਧ ਦੇਣਾ। ਹਾਂਜੀ ਹਾਂਜੀ,
ਹੂੰ।
ਹਾਂਜੀ,
ਤੇ ਸਿਆਣੇ ਕਹਿੰਦੇ ਆ ਦਿਨਾਂ ਚ ਅੱਖਾਂ 'ਚ ਦੁੱਧ ਸੁੱਕ ਜਾਂਦਾ।
ਇੰਨਾ ਆਹ ਅੱਕਾਂ ਜੋ ਆਹ ਝੋਟੀ ਵੇਖ ਵੀਰ, ਇਹ ਪਿਓਰ ਹੀ ਦੂਜਾ ਸੂਆ ਵੀਰ, ਪਹਿਲੇ ਸੂਏ ਦਸ ਤੋਂ ਗਿਆਰਾਂ ਲੀਟਰ ਦੁੱਧ ਦਿੱਤਾ ਸੀ।
ਹਾਂ, ਤੇ ਆਹ ਕਿਵੇਂ ਆ ਝੋਟੀ ਭਾਜੀ? ਅੱਛਾ ਜੀ, ਤੇ ਅਜੇ ਕਿੰਨਾ ਕੁ ਲਾਜੂ ਟਾਈਮ ਆ?
ਵੇਖ ਝੋਟੀ ਅਜੇ ਮੇਰੇ ਹਿਸਾਬ ਨਾਲ ਵੀਰ ਜ਼ਿਆਦਾ ਨਹੀਂ ਤੇ ਕਾਪੀ ਦੇ ਹਿਸਾਬ ਨਾਲ ਵੀ ਛੇ ਸੱਤ ਦਿਨ ਪਏ ਝੋਟੀ ਦੇ।
ਅੱਛਾ ਜੀ, ਠੀਕ ਹੈ ਠੀਕ ਹੈ।
ਝੋਟੀ ਬਣਦੀ ਬੁਣਦੀ ਬੜੀ।
ਲਓ ਜੀ, ਤਰੀਕ ਦੇ ਹਿਸਾਬ ਨਾਲ ਵੀ ਅਜੇ ਦਿਨ।
ਇਹ ਝੋਟੀ ਵੀ ਜਿੱਦਾਂ ਕਹਿ ਦਿੰਦੇ ਆ ਵੀ ਆਪਣੇ ਘਰੋਂ ਹੀ ਇੱਕ ਹਿਸਾਬ ਨਾਲ ਆਈ ਆ, ਤੇ ਇਹਦੀ ਵੀ ਜਿੰਨੀ ਜਿਹੜੀ ਕੋਈ ਗਰੰਟੀ ਹੈ, ਕੋਈ ਵੀ ਫੋਨ ਕਰਕੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਤੇ ਬਾਕੀ ਸਿੰਗ ਸੁੰਗ ਦਿਖਾਉਂਦੇ ਆਪਾਂ, ਐਨ ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ, ਪਿਓਰ ਜੈਡ ਬਲੈਕ ਆ ਗਈ ਜੇ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਕਰੋ ਚੈੱਕ, ਮਾਲ ਸੰਦੀ ਆ।
ਠੰਡੀ ਧੀਰੀ ਬੜੀ ਤੇ ਤੇ ਪਣਵੜਾ ਲੱਗਾ, ਬੜੀ ਮੋਟੀ ਧਾਰ ਆਉਂਦੀ, ਪਿਓਰ ਦੂਜਾ ਸੂਆ ਵੀ
ਇਹ ਇਹ ਦੂਜਾ ਸੂਆ ਸੂਗੀ? ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਗੀ ਤੇ ਦਿਨ ਹਫ਼ਤੇ ਕੁ ਦੇ ਆਸ-ਪਾਸ ਅਜੇ ਖੜਦੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤੇ।
ਬਣਦੀ ਬੜੀ, ਬੇਲ ਬੜੀ ਵੀਰ ਜੀ ਝੋਟੀ,
ਹੂੰ।
ਹਾਂਜੀ, ਤੇ ਬੇਲ ਬੂਲ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਕੱਦ ਠੀਕ ਥੋੜਾ ਮੀਡੀਅਮ ਹੈ ਪਰ ਬੇਲ ਬੜੀ।
ਠੀਕ ਹੈ ਜੀ। ਲਓ ਜੀ, ਕੱਦ ਵਜਨ ਨਾ ਜ਼ਿਆਦਾ ਛੋਟਾ ਤੇ ਨਾ ਹੀ ਜ਼ਿਆਦਾ ਵੱਡਾ, ਸਿੰਗਲ ਹੱਡੀ ਆ।
ਲੈ ਆਓ।
ਤੇ ਇਹ ਕਿੰਨੇ ਦੁੱਧ ਵਾਲੀ ਆ ਭਾਜੀ?
ਵੀਰ ਜੀ ਗਿਆਰਾਂ ਲੀਟਰ ਪਹਿਲੇ ਸੂਏ ਦਿੱਤਾ ਜੀ, ਬਾਕੀ ਕੋਈ ਆਪਣੀ ਸਮਝ ਲਾ ਲੇ।
ਗਿਆਰਾਂ ਲੀਟਰ ਪਹਿਲੇ ਸੂਏ। ਠੀਕ ਹੈ ਠੀਕ ਹੈ। ਲਓ ਜੀ, ਗਿਆਰਾਂ ਕੁ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਤੇ ਦੂਜਾ ਸੂਆ ਸੂਗੀ, ਮੰਨ ਕੇ ਚੱਲੋਗੇ ਅੱਠ ਦਸ ਦਿਨ ਲੈ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਇਹਨੇ।
ਹਾਂਜੀ,
ਤੇ ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਰਾਜੀ ਆ ਕਰਮ ਵਾਲੀ।
ਬਾਕੀ ਵੀਰ ਜੀ ਕੋਈ ਕਹੀ ਜਾਵੇ ਝੂਠ ਜਿੰਨਾ ਮਰਜ਼ੀ ਆ, ਵੇਖ ਲਾ ਤੂੜੀ ਆ,
ਨਹੀਂ ਬਿਲਕੁਲ ਜੀ, ਦਿਖਾਉਂਦੇ ਆਪਾਂ ਜ਼ਰੂਰ
ਹੂੰ।
ਉਹ ਵੀ ਨਹੀਂ ਹੈਗਾ।
ਲਾਗੇ ਦਾ।
ਹੁਣ ਇੰਨਾ ਮਾਲ ਆ, ਦੋ ਰੇੜੇ ਪੱਠਿਆਂ ਦੇ ਹੁੰਦੇ ਫਿਰ ਗੱਲ ਬਣਦੀ।
ਲਓ ਬਾਈ ਜੀ, ਤੂੜੀ ਤੂੜੀ। ਹਾਂ ਸਹੀ ਗੱਲ ਹੈ ਜੀ। ਤੇ ਲਓ ਇੱਧਰ ਜਿਹੜਾ ਮਾਲ ਬਾਈ ਨੇ ਘਰ ਵਾਸਤੇ ਸਾਰਾ ਰੱਖਿਆ ਵਾ, ਤੇ ਆਹ ਸ਼ੌਂਕ ਆ ਬਾਈ ਦਾ ਲਿਆ ਕੇ ਜਿਹੜਾ ਵੇਚਣਾ।
ਹਾਂਜੀ,
ਤੇ ਆਹ ਫੜਿਓ ਮਾੜੀ ਜਿਹੀ ਪੂਛ ਪਾਛ ਬਾਈ ਇਹਦੀ।
ਝੋਟੀ ਵੇਖ ਵੀ,
ਲਓ ਬਾਈ ਜੀ, ਕਰੋ ਜੀ ਚੈੱਕ ਲਾਗੇ ਤੋਂ ਥਣ ਭਾਂਡਾ, ਇਹਨੂੰ ਵੀ ਬਹੁਤ ਕੱਲਾ ਕੱਲਾ ਥਣ ਲੱਗਾ ਵਾ, ਤੇ ਜਿਹੜੀਆਂ ਢਿੱਲਾਂ ਢੁੱਲਾਂ ਵੀ ਵੇਖ ਸਕਦੇ ਜੇ ਅਜੇ ਕਾਫੀ ਆ ਹਵਾਨੇ ਤੇ।
ਆਹ ਵੇਖੀ, ਅਜੇ ਗੱਲ ਹੀ ਕੋਈ ਨਹੀਂ।
ਤੇ ਹਾਂਜੀ, ਇਹ ਵੀ ਸੂਣ ਤੱਕ ਹੀ ਲਾ ਜੂਗੀ ਕਰਮ ਵਾਲੀ ਚੱਡਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ ਆਪਾਂ?
ਇਹਦਾ ਕਰਾ ਲਓ ਵੀਰ ਜੀ, ਵੇਚਣੀ ਤਾਂ ਸੂਈ ਹੀ ਤੇ ਮੈਂ ਚਲੋ ਹੁਣ ਵੀਰ ਹੁਣੀ ਆਏ ਆ।
ਹਾਂਜੀ, ਚਲੋ ਸਾਂਭ ਛੱਡ ਦਿੰਦੇ ਆਪਾਂ।
ਆਹੋ, ਸੂਈ ਦੇ ਵੀਰ ਜੀ ਭਾਵੇਂ ਇੱਕ ਵੀਹ ਦੀ ਵੇਚ ਲਾ।
ਹਾਂਜੀ, ਹੁਣ
ਆਹ ਕਰਾ ਲਓ ਹੁਣ ਜਿੱਥੇ ਕੁ ਹੁੰਦਾ ਸੌਦਾ।
ਨਹੀਂ ਦੱਸੋ, ਹਾਂ ਨਾ ਫਿਰ ਤੁਸੀਂ ਦੱਸਣਾ।
ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ, ਪੰਜ ਦੀ ਨਾ ਜਾਂਦੀ ਹੈ।
ਹਾਂਜੀ, ਇੱਕ ਲੱਖ ਤਿੰਨ ਹਜ਼ਾਰ ਦੀ ਦੇ ਦਾਂਗੇ
ਠੀਕ ਹੈ। ਲਓ ਬਾਈ ਜੀ, ਇੱਕ ਲੱਖ ਤਿੰਨ ਹਜ਼ਾਰ ਦੀ। ਤੇ ਜਿਹੜਾ ਵੀਰ ਭਰਾ ਸਾਂਭ ਬੜਾ ਲੈ ਜਾਊ, ਤੇ ਚਲੋ ਦੁੱਧ ਇਹ ਵੀ ਕਰਮ ਵਾਲੀ ਚੰਗਾ ਭਰੀ ਜਾਊਗੀ।
ਕਰਦੇ ਸਾਈਡ ਨੂੰ।
ਤੇ ਅਜੇ ਕਰੋ ਜੀ ਚੈੱਕ, ਉਹਨਾਂ ਅੱਗੇ ਨੂੰ ਬਣ ਜਾਣਾ ਤੇ ਉਹਨਾਂ ਹੀ ਪਿੱਛੇ ਨੂੰ ਬਣ ਜਾਣਾ ਵਾ।
ਝੋਟੀ। ਹਾਂਜੀ, ਸਿੰਗੀ ਸੁੰਗੀ ਚੰਗੀ ਆ, ਚਾਰੂ ਚੂਰੂ ਚੰਗੀ ਝੋਟੀ।
ਬਾਕੀ ਆ ਫੇਸ ਕੁਆਲਿਟੀ ਵੀ, ਸਿੰਗ ਸੁੰਗ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ।
ਹਾਂਜੀ,
ਤੇ ਮੌਕੇ ਤੇ ਚਲੋ ਥੋੜਾ ਬਹੁਤਾ ਹੋਰ ਮਾਣ ਤਾਣ।
ਕਰ ਦਾਂਗੇ ਵੀਰ ਜੀ, ਕਰ ਦਾਂਗੇ, ਫੋਨ ਲਾਵੇ ਸਹੀ ਕੋਈ, ਕੋਈ ਗੱਲ ਨਹੀਂ।
ਲਓ ਬਾਈ, ਫੋਨ ਕੋਈ ਵੀਰ ਭਰਾ ਜ਼ਰੂਰ ਲਾਵੇ ਤੇ ਕੀਤੇ ਰੇਟ ਚੋਂ ਵੀ ਮਾਣ ਤਾਣ ਖੁੱਲਾ ਕਰ ਦਿੰਦਾ ਬਾਈ, ਖੁਸ਼ ਦੇ ਲਿਆ। ਤੇ ਆਹ ਝੋਟੀ ਭਾਜੀ ਫਿਰ?
ਇਹਨੇ ਬੱਚਾ ਆਪਣਾ ਆਪੇ ਮਰਾ ਲਿਆ ਜੇ, ਉਹ ਤੇ ਪਰਸੋਂ ਦੀ ਸੂਈ ਜੇ ਰਾਤ ਦੀ, ਤੇ ਵੀਡੀਓ ਵੀਡੀਓ ਬਣੀ ਜੇ ਸਾਰੀ ਜ਼ੋਰ ਜ਼ਾਰ ਦੀ।
ਅੱਛਾ ਜੀ, ਕੱਟਾ ਹੈ ਪਿੱਛੇ।
ਹੂੰ।
ਠੀਕ ਹੈ ਠੀਕ।
ਇਹ ਹੈਗੀ ਜੇ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ।
ਅੱਛਾ ਜੀ, ਵੱਡੀ ਝੋਟੀ ਹੈ ਪਰ ਨੁਕਸਾਨ ਹੋ ਗਿਆ ਵਾ ਬਾਈ ਦਾ ਵੀ।
ਆਹੋ, ਚਿੱਟੀਆਂ ਚਿੱਟੀਆਂ ਅੱਖਾਂ ਚ ਹੈਗੀ ਜੇ।
ਇੱਧਰ ਹੋ ਜਾ।
ਇਹ ਆ ਵੀ ਅਜੇ ਚੱਜ ਨਾਲ ਨਾ ਜਵਾਕ ਦਾ ਨੇ ਥੋੜਾ ਉਹਦਾ ਮਿਲ ਪੈਂਦੀ ਜਵਾਕ ਤੋਂ ਬਿਨਾਂ ਵੀ।
ਠੀਕ ਹੈ ਠੀਕ ਹੈ। ਇਹ ਵੀ ਨੀਲੀ ਦਾ ਰੱਖਦੀ ਪੱਖ ਥੋੜਾ ਜਿਹਾ।
ਆਹੋ, ਚਿੱਟੀਆਂ ਅੱਖਾਂ ਵਾਲੀ ਦੁੱਧ ਵਾਲੀ ਮੈਂ ਚਵਾਈ ਬੜੀ ਲੱਗੀ ਵੀ।
ਹਾਂ ਲਓ ਜੀ, ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ। ਮੱਥੇ ਤੇ ਵੀ ਨਿਸ਼ਾਨ ਆ?
ਨਹੀਂ, ਮੱਥੇ ਤੇ ਨਹੀਂ ਨਿਸ਼ਾਨ,
ਅੱਛਾ, ਅੱਖਾਂ 'ਚ ਆ ਗਈ ਹੈ ਨਾ, ਅੱਖਾਂ ਇਹਦੇ
ਹੂੰ।
ਅੱਖਾਂ ਚ ਆਈ।
ਚੱਡੇ ਤੇ ਆ ਗਈ ਆ।
ਅੱਖ ਮਣਕੀ।
ਤੇ ਅੱਖ ਮਣਕੀ ਆ ਗਈ, ਨੀਲੀ 'ਚ ਰੱਖਦੀ ਆ ਪੱਖ। ਤੇ ਬਾਕੀ ਥਣ ਭਾਂਡਾ ਬਹੁਤ ਹੀ ਇਹਨੂੰ ਵੀ ਚੰਗਾ ਲੱਗਾ, ਕੱਦ ਕਾਠ ਦੀ ਵੀ ਚੰਗੀ ਆ।
ਡੱਬੀ ਆ।
ਬੱਚੇ ਦਾ ਇੰਨਾ ਨਹੀਂ ਕਰਦੀ ਨਾ, ਇਹਨੇ ਨਹੀਂ ਕੀਤਾ।
ਅੱਛਾ ਜੀ, ਠੀਕ ਹੈ ਠੀਕ।
ਤੇ ਮਤਲਬ ਇਹ ਆ ਵੀ ਹੁਣ ਇਹਦਾ ਦਸ ਕੁ ਲੀਟਰ ਬੌਲਾ ਵਾ ਅੱਜ ਦੂਜੇ ਤੀਜੇ ਦਿਨ ਦੀ ਸੂਈ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਸੋਲਾਂ ਕਿਲੋ ਦੁੱਧ ਦਊ ਕਰਮਾਂ ਵਾਲੀ।
ਲਓ ਜੀ, ਸੋਲਾਂ ਲੀਟਰ ਵਾਲੀ ਵੱਡੀ ਝੋਟੀ ਆ। ਬਾਕੀ ਆਹ ਨੁਕਸਾਨ ਜ਼ਰੂਰ ਹੋ ਗਿਆ।
ਚਵਾਈ ਚੁਈ ਬੜੀ ਲੱਗੀ।
ਤੇ ਮਿਲ ਫਿਰ ਉਤਰਾ ਪੈਂਦੀ ਹੁਣ ਭਾਜੀ?
ਮੇਰਾ ਪੈਂਦੀ ਵੀਰ ਜੀ ਓਦਾਂ ਹੀ ਪਸ਼ੂ ਦੀ ਪਹਾੜੇ ਦੇ ਪਹਾੜੇ ਦੇ ਇੱਕ ਡੰਗ ਵੀ ਨਹੀਂ ਭੰਨਿਆ ਨੇ
ਠੀਕ ਹੈ ਠੀਕ ਹੈ। ਪਹਾੜੇ ਤੇ ਫਿਰ? ਅੱਛਾ ਜੀ, ਲਓ ਜੀ, ਪਹਾੜੇ ਤੇ ਮਿਲਦੀ ਜੇ ਤੇ ਠੰਡੀ ਆ ਵਿਚਾਰੀ ਕਰਮ ਵਾਲੀ ਫਿਰ ਇਸ ਗੱਲੋਂ। ਤੇ ਥਣ ਥੂਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ,
ਵੀ। ਢਾਂਚਾ ਵੇਖ ਤੇ ਚੱਡਾ ਵੇਖ,
ਬਹੁਤ ਹੀ ਚੰਗਾ ਲੱਗਾ ਜੀ ਥਣ ਚੱਡਾ ਇਹਨੂੰ।
ਜਦੋਂ ਕੋਈ ਆਊ ਏਦਾਂ ਹੀ ਹੋਊ, ਇਹ ਨਹੀਂ ਵੀ ਖਵਾਇਆ ਵਾ ਟਾਈਮ ਲਾ ਲਾ, ਏਦਾਂ ਹੀ ਹੋਊ ਕਰਮਾਂ ਵਾਲੀ ਥੱਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਇਹ ਗੱਲੋਂ ਚੰਗੀ ਕਰਮਾਂ ਵਾਲੀ।
ਧੱਕੋ ਐਨ ਮਾੜੀ।
ਠੀਕ ਹੈ ਠੀਕ ਹੈ। ਐ ਨੂੰ ਮਾੜਾ ਜਿਹਾ ਧੱਕੋ ਫਿਰ ਥਣ ਥੂਣ ਦਿਖਾਈਏ ਚੰਗੀ ਤਰ੍ਹਾਂ।
ਵੇਖੋ ਥਣ ਨੋਕ ਵਾਲਾ ਤੇ ਏਡਾ ਕੁ ਚਵਾਈ ਚੁਈ ਵੇਖੀ,
ਕੋਈ ਨੀ, ਕੋਈ ਨੀ।
ਲਓ ਬਾਈ ਜੀ, ਚੱਡਾ ਚੁੱਡਾ ਜਿਹੜਾ ਐਚ ਐਫ ਗਾਂ ਵਰਗਾ ਹੀ ਲੱਗਾ ਤੇ ਬਹੁਤ ਹੀ ਜ਼ਿਆਦਾ ਚੰਗਾ ਥਣ ਥੂਣ ਵੀ ਲੱਗਾ ਵਾ, ਗੈਪ ਤੇ ਆ।
ਚਵਾਈ ਚੁਈ ਚੰਗੀ ਲੱਗੀ ਵੀਰ ਜੀ।
ਠੀਕ ਹੈ ਠੀਕ। ਤੇ ਇਹਦਾ ਫਿਰ ਮੁੱਲ ਕੀ ਕਰਨਾ ਭਾਜੀ?
ਇਹ ਵੀਰ ਆਪ ਤੇ ਤੁਹਾਨੂੰ ਪਤਾ ਹੀ ਆ ਹੁਣ ਜਦੋਂ ਬੱਚਾ ਮਰ ਜਾਂਦਾ ਉਦੋਂ ਤੇ।
ਵੇਖ ਲਓ ਵੀਰ ਜੀ, ਮੁੱਲ ਤੇ ਉਦਾਂ ਤੇ ਝੋਟੀ ਇੱਕ ਤੀਹ ਦੀ ਵਿਕਦੀ ਆ, ਜਿੱਡੀ ਝੋਟੀ ਆ।
ਹਾਂਜੀ,
ਹੁਣ
ਚਲੋ ਹੁਣ ਜਵਾਕ ਮਰ ਗਿਆ, ਕਸਰ ਤੇ ਲੱਗਣੀ ਥੋੜੀ ਬਹੁਤੀ, ਹੁਣ ਤੁਹਾਨੂੰ ਪਤਾ ਹੈ।
ਜਵਾਕ ਮਰ ਵੀਹ ਦੀ ਦੇ ਦਈਏ,
ਹੋਰ ਕਰੀਏ। ਹਾਂ ਨਾ ਹੀ।
ਕਰਾ ਲਓ। ਇੱਕ ਸਤਾਰਾਂ ਦੇ ਦਾਂਗੇ, ਦੋ ਸੌ ਰੁਪਈਆ ਛੋੜ।
ਠੀਕ ਹੈ। ਲਓ ਜੀ, ਇੱਕ ਲੱਖ ਸਤਾਰਾਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਾਕੀ ਇਹ ਆ ਵੀ ਮੇਰਾ ਵੀਰ ਜਿਹੜਾ ਲੈ ਜੂ, ਇਹ ਆ ਵੀ ਦੁੱਧ ਵੱਲੋਂ ਰਜਾ ਦੂਗੀ ਝੋਟੀ, ਦੁੱਧ ਵਾਲੀ ਹੈ, ਹੈ ਵੀ ਠੰਡੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹੈ ਵੀ ਠੰਡੀ ਧੀਰੀ ਜੇ, ਪਹਾੜੇ ਤੇ ਮਿਲ ਪੈਂਦੀ ਆ ਤੇ ਜਵਾਕ ਦਾ ਚਲੋ ਬਹੁਤਾ ਜ਼ਿਆਦਾ ਕੋਈ ਮੋਹ ਨਹੀਂ ਇਹਨੇ ਕੀਤਾ, ਤੇ ਇਹੋ ਜਿਹੇ ਡੰਗਰ ਦਾ ਚਲੋ ਵਾਧਾ ਵਾ, ਚਲੋ ਕਿਸੇ ਦੇ ਅਗਲੇ ਦੇ ਘਰ ਵੀ ਜਾ ਕੇ ਹੋ ਸਕਦਾ ਸੀ ਨੁਕਸਾਨ।
ਹਾਂ ਹਾਂਜੀ, ਉਹ ਬੱਕਰੀ ਫੜ ਜਾ ਲਿਆਈ ਬੋਲਾਈ ਉਹ ਹੈਗਾ।
ਤੇ ਪਸ਼ੂ ਬਾਈ ਦੇ ਕੋਲ ਚੰਗੇ। ਹੋਰ ਬਾਈ ਪਾਉਣਾ ਕੋਈ?
ਇੱਕ ਨਗ ਹੈਗਾ ਏ।
ਠੀਕ ਹੈ, ਠੀਕ ਹੈ। ਕੀ ਝੋਟੀ, ਕੀ ਕੱਟਾ, ਕੀ ਬੱਚਾ?
ਬੱਕਰੀ।
ਬੱਕਰੀ ਜੇ ਬੜੀ ਚੰਗੀ ਤੇ ਸਾਡੇ ਬੰਦੇ ਨਾ ਉਹ ਅਸੀਂ ਰੱਖੀ ਨਹੀਂ ਕਦੀ, ਤੇ ਉਦੋਂ ਲੈਣ ਦੀ ਚਾਅ ਨਾਲ ਤੇ ਬੰਦੇ ਸਾਡੇ ਉਹ ਮੇਂਗਣਾ ਹੀ ਜਦੋਂ ਕਰਦੀ ਹੈ ਨਾ ਖੁਰਲੀ ਖਾਲੀ ਚ ਤੇ ਜ਼ਿਆਦਾ ਕਰਦੇ ਆ ਵੀ ਨਹੀਂ ਏਦਾਂ ਉਦਾਂ, ਤੇ ਮੈਂ ਆਪਾਂ ਵੇਚਦੇ ਹੁੰਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਆਹ ਜਦੋਂ ਨਾ ਕੋਈ ਰੱਖਿਆ ਹੋਵੇ ਫਿਰ ਤੁਹਾਨੂੰ।
ਤੇ ਬੱਕਰੀ ਦੁੱਧ ਵੀ ਹੈਗਾ ਵਾ ਥੱਲੇ,
ਅੱਛਾ ਜੀ,
ਚੱਲ
ਆਪਣੀ ਵੱਲੋਂ ਤੇ ਲਿਆਂਦੀ ਸੀ ਸ਼ੌਂਕ ਨਾਲ ਬੱਕਰੀ।
ਅੱਛਾ।
ਨਸਲ ਨੂੰ ਦਾ ਸਾਨੂੰ ਪਤਾ ਨਹੀਂ।
ਲਓ ਬਾਈ ਜੀ, ਐਂਡ ਤੇ ਤੁਹਾਨੂੰ ਆਹ ਆਪਾਂ ਜਾਨਵਰ ਦਿਖਾਉਂਦੇ ਆ।
ਇਹ ਵੀਰ ਹੱਥੀ ਪੈਰੀ ਚੋਈ ਦੀ, ਉਹਦੇ ਅੱਧਾ ਕੁ ਕਿਲੋ ਦੁੱਧ ਹੋਊ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਗਾਂ ਬਣੀ ਬੁਣੀ ਕੋਈ ਕਿ ਨਹੀਂ?
ਨਹੀਂ ਗਾਂ ਨਹੀਂ ਜੇ ਬਣੀ, ਐਵੇਂ ਤੁਹਾਨੂੰ ਆਖੀ ਜਾਈਏ ਬਣੀ ਆ, ਗਾਂ
ਅੱਛਾ ਅੱਛਾ, ਠੀਕ ਹੈ
ਵੇਖਣ ਨੂੰ ਸੂਣ ਵਾਲੀ
ਨਹੀਂ ਜੇ
ਜੀ।
ਲੱਗਦੀ।
ਬਣੀ।
ਲਓ ਜਿਸ ਤਰ੍ਹਾਂ ਰਾਜੀ ਰੂਜੀ ਲੱਗਦਾ ਇਹ ਤਾਂ ਪਾਉਣ ਵਾਲੀ।
ਰਾਜੀ ਰੂਜੀ ਚੰਗੀ ਹੈ,
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ। ਇਹ ਨਸਲ ਬਾਰੇ ਸਾਨੂੰ ਨਹੀਂ ਜੀ ਜਾਣਕਾਰੀ ਹੈਗੀ ਜੇ।
ਨਸਲ ਨਸਲ ਬਾਰੇ ਨਹੀਂ ਪਤਾ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ
ਪਹਾੜੀ ਜੀ ਲੱਗਦੀ ਵੇਖਣ ਨੂੰ ਤੇ।
ਤੇ ਵੇਖਣ ਨੂੰ ਚਲੋ ਪਹਾੜੀ ਜੀ ਜ਼ਰੂਰ ਲੱਗਦੀ ਆ, ਤੇ ਕਲਰ ਕੁਲਰ ਵੀ ਤੁਸੀਂ ਵੇਖ ਸਕਦੇ ਖਾਕੀ, ਕੀ ਕਹਿ ਸਕਦੇ ਆਪਾਂ ਇਹਨੂੰ?
ਇਹਨੂੰ ਬੱਕਰੀ ਕਹਿ ਸਕਦੇ।
ਲਾਖੀ ਜੀ ਆ।
ਨਹੀਂ ਨਹੀਂ, ਰੰਗ ਰੁੰਗ ਨਾਲ, ਰੰਗ ਰੁੰਗ ਨਾਲ।
ਰੰਗ ਰੰਗ
ਰੰਗ ਵੇਖ ਲਓ, ਲਾਲ ਜਿਹਾ ਹੀ ਹੈਗੇ।
ਠੀਕ ਹੈ, ਲਾਖਾ ਜਿਹਾ ਰੰਗ ਲਾ
ਲਾਖਾ ਜਿਹਾ ਹੀ ਹੈਗਾ।
ਹਾਂ
ਲਓ ਕੇ ਆ ਗਿਆ ਵਾ।
ਹੂੰ।
ਹਾਂਜੀ,
ਲਓ ਜੀ, ਜੇ ਕੋਈ ਭਰਾ ਨੇ ਪਸ਼ੂਆਂ ਦੇ ਵਿੱਚ ਰੱਖਣੀ ਆ ਤੇ ਚਲੋ ਇਹ ਕਹਿੰਦੇ ਬਹੁਤ ਕਰਮ ਵਾਲਾ ਹੁੰਦਾ ਪਸ਼ੂਆਂ ਦੇ ਵਿੱਚ ਵੈਸੇ।
ਕਿੰਨੇ ਕੁ ਦੀ ਦੇਣੀ ਹੈ?
ਦੇ ਦਾਂਗੇ ਵੀਰ ਜੀ,
ਦੱਸ ਦਈਏ ਮਾੜਾ ਜਿਹਾ।
ਸਾਢੇ ਕੁ ਛੇ ਹਜ਼ਾਰ ਦੀ ਦੇ ਦਾਂਗੇ,
ਸਾਢੇ ਛੇ ਦੀ।
ਛੇ ਦੀ ਕਰਦੇ ਪਰਾਂ ਪੂਰੇ।
ਛੇ ਦੀ ਦੇ ਦਾਂਗੇ ਯਾਰ।
ਠੀਕ ਹੈ। ਲਓ ਜੀ, ਛੇ ਹਜ਼ਾਰ ਦੀ।
ਹੁਣ ਤੇਰੇ ਕਰਕੇ ਬੱਕਰੀ ਬੱਕਰੀ ਕਰਕੇ ਥੋੜੀ ਤੇਰੇ ਨਾਲ ਲੜਨਾ।
ਹਾਂ, ਛੱਡ ਦੇ ਚੁਗਣ ਦੇ ਵਿਚਾਰੀ ਨੂੰ ਪਰਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ। ਤੇ ਲਓ ਬਾਈ, ਚੈੱਕ ਕਰ ਸਕਦੇ ਤੁਸੀਂ। ਤੇ ਸੂਈ ਨੂੰ ਕਿੰਨਾ ਕੁ ਹੋ ਗਿਆ ਟਾਈਮ?
ਸੂਈ ਨੂੰ ਵੀਰੇ ਏਦਾਂ ਆਪਾਂ ਵੀ ਲਿਆਂਦੀ, ਚੰਗੀ ਲੱਗੀ ਤੇ ਘਰ।
ਅੱਧਾ ਕਿਲੋ ਦੁੱਧ ਆ, ਬਾਕੀ ਆਪਣੀ ਸਮਝ ਨਾਲ ਜਿਹਨੂੰ
ਅੱਛਾ ਅੱਛਾ, ਠੀਕ ਹੈ,
ਆਹੋ,
ਚਾਹੀਦੀ ਲੈ ਜਾਊਗਾ, ਬਸ ਠੀਕ ਹੈ।
ਠੀਕ ਹੈ ਜੀ। ਲਓ ਬਾਈ ਜੀ, ਪਸ਼ੂਆਂ ਦੇ ਵਿੱਚ ਰੱਖਣ ਨੂੰ ਬਹੁਤ ਹੀ ਇਹ ਚੰਗੀ ਨਸਲ ਹੁੰਦੀ ਆ।
ਬਾਕੀ ਕੋਈ ਹਾਂ ਸਾਡੀਆਂ ਮੱਝਾਂ ਡਰਦੀਆਂ ਥੋੜਾ ਜਿਹਾ ਨਾ, ਤੇ ਤਾਂ ਕਰਕੇ ਤੇ ਉਹ ਆਪੇ ਇਦਾਂ ਹੀ ਚਰਦੀ ਚੁਰਦੀ ਵੀ ਰਹਿੰਦੀ ਕਰਮਾਂ ਵਾਲੀ।
ਅੱਛਾ ਜੀ,
ਠੀਕ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਅਸੀਂ ਆਖਿਆ ਵੱਢਣ ਵਾਲਿਆਂ ਨੂੰ ਨਹੀਂ ਦੇਣੀ, ਵੱਢਣ ਵਾਲੇ ਮੰਗਦੇ ਸੀ, ਉਹਨਾਂ ਨੂੰ ਨਹੀਂ ਦੇਣੀ।
ਹਾਂ, ਨਹੀਂ ਨਹੀਂ, ਬਿਲਕੁਲ ਚੰਗੀ ਗੱਲ ਆ।
ਗਾਂ ਕੋ ਘਰ ਸਾਂਭ ਵਾਲਾ ਆਊਗਾ ਤੇ ਉਹ ਨਹੀਂ ਗੱਲ ਕੋਈ ਸੌ ਦੋ ਸੌ ਘੱਟ ਵੱਧ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਚੰਗੇ ਦੁੱਧ ਵਾਲੇ ਆ, ਤੇ ਰੇਟ ਵੀ ਬਾਈ ਨੇ ਬਿਲਕੁਲ ਝੋਟੀਆਂ ਦੇ ਹਿਸਾਬ ਨਾਲ ਕੀਤੇ ਜਾਇਜ਼। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।